ਜੈ ਭੀਮ, ਜੈ ਭਾਰਤ, ਇਨਕਲਾਬ ਜਿੰਦਾਬਾਦ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਤੁਸੀਂ ਦੇਖ ਰਹੇ ਹੋ ਦੁਸਾਂਝ ਕਲਾਂ ਤੋਂ ਸੁਰਿੰਦਰਪਾਲ ਕੁੱਕੂ ਦੀ ਖਾਸ ਰਿਪੋਰਟ। ਅੱਜ ਗਣਤੰਤਰ ਦਿਵਸ ਮੌਕੇ ਜੋ ਦੁਸਾਂਝ ਕਲਾਂ ਡਾਕਟਰ BR Ambedkar ਸ਼ਹੀਦ ਭਗਤ ਸਿੰਘ ਵੈਲਫੇਅਰ ਸੁਸਾਇਟੀ ਵੱਲੋਂ ਸ਼ਹੀਦਾਂ ਦੀਆਂ ਤਸਵੀਰਾਂ ਜਿਹੜੀਆਂ ਸਰਕਾਰੀ ਕੰਨਿਆ ਸੀਨੀਅਰ ਸੈਕੰਡਰੀ ਸਕੂਲ ਦੁਸਾਂਝ ਕਲਾਂ ਵਿਖੇ ਸਥਾਪਿਤ ਕੀਤੀਆਂ ਸੀਗੀਆਂ ਤੇ ਉਹ ਅੱਜ ਦੁਬਾਰਾ ਨਵੀਆਂ ਜਿਹੜੇ ਪੋਸਟਰ, ਤਸਵੀਰਾਂ ਉਹਨਾਂ ਦੀਆਂ ਲਗਾ ਰਹੇ ਹਾਂ। ਸੋ ਲੈ ਚੱਲਦੇ ਹਾਂ ਤੁਹਾਨੂੰ ਸਿੱਧੀਆਂ ਤਸਵੀਰਾਂ ਦੇ ਨਾਲ, ਜਿੱਥੇ ਫੋਟੋ ਜਿਹੜੀਆਂ ਉਹ 2 ਸਾਲ ਬਾਅਦ ਜਿਹੜੀਆਂ ਇਹ ਫੋਟੋ ਨਵੀਆਂ ਬਦਲਦੀਆਂ ਜਾਂਦੀਆਂ ਹਨ। ਸੋ ਅੱਜ ਫੋਟੋ ਬਦਲਣ ਦਾ ਜਿਹੜਾ ਆ ਕੰਮ ਨਿਰੰਤਰ ਜਾਰੀ ਆ। ਦੇਖ ਸਕਦੇ ਤੁਸੀਂ ਭਗਤ ਸਿੰਘ, ਸ਼ਹੀਦ ਆਜ਼ਮ ਸਰਦਾਰ ਭਗਤ ਸਿੰਘ, ਡਾਕਟਰ BR Ambedkar, ਬਾਬਾ ਸਾਹਿਬ ਦੀ ਤਸਵੀਰ, ਜੋ ਕਿ ਸਾਰੇ ਸਾਡੇ ਮੈਂਬਰਾਂ, ਸਾਡੇ ਪ੍ਰਧਾਨ ਸਾਹਿਬ, ਚਾਚਾ ਜੀ ਜਸਵੀਰ ਜੀ, ਡਾਕਟਰ APJ Abdul Kalam ਦੀ ਫੋਟੋ ਤਸਵੀਰ ਜਿਹੜੀ ਉਹ ਬਦਲੀ ਜਾ ਰਹੀ ਆ। ਸੋ ਬਾਕੀ ਫੋਟੋਆਂ ਜਿਹੜੀਆਂ ਉਹ ਬਦਲ ਰਹੇ ਆ ਸਾਡੇ ਮਾਨਯੋਗ ਸਰਪੰਚ ਸਾਹਿਬ ਚੌਧਰੀ ਮਨੋਹਰ ਲਾਲ ਜੀ, ਸਾਡੇ ਸੋਨੂ ਸੰਦੀਪ ਬੱਗਾ। ਤਸਵੀਰਾਂ ਲਗਾਉਣ ਦਾ ਕੰਮ ਜਿਹੜਾ ਜਾਰੀ ਆ। ਸ਼ਹੀਦ ਕਰਤਾਰ ਸਿੰਘ ਸਰਾਭਾ ਜੀ, ਸੁਭਾਸ਼ ਚੰਦਰ ਬੋਸ ਜੀ ਦੀ ਤਸਵੀਰ ਜਿਹੜੀ ਉਹ ਲਗਾਈ ਜਾ ਰਹੀ ਆ। ਤਸਵੀਰਾਂ ਦੇ ਵਿੱਚ ਨੌਜਵਾਨ ਵੀਰ ਲੱਗੇ ਹੋਏ ਆ ਤਸਵੀਰਾਂ ਬਦਲਣ ਵਾਸਤੇ। ਸੋ ਜੋ ਤਕਰੀਬਨ 8 ਸਾਲ ਪਹਿਲਾਂ ਇਹ ਲਗਾਈਆਂ ਗਈਆਂ ਸਨ, ਤੋਂ ਤੀਸਰੀ ਵਾਰ ਇਹ ਬਦਲਣ ਲੱਗੇ। 2 ਸਾਲ ਬਾਅਦ ਇਹ ਤਸਵੀਰ ਨੂੰ ਬਦਲ ਦਿੱਤਾ ਜਾਂਦਾ, ਨਵੀਨੀਕਰਨ ਕਰਕੇ ਨਵੀਆਂ ਤਸਵੀਰਾਂ ਜਿਹੜੀਆਂ ਉਹ ਲਾ ਦਿੱਤੀਆਂ ਜਾਂਦੀਆਂ ਫਲੈਕਸਾਂ। ਕਰਤਾਰ ਸਿੰਘ ਸਰਾਭਾ ਦੀ ਜਿਹੜੀ ਤਸਵੀਰ ਆ, ਉਹ ਲਗਾਈ ਜਾ ਰਹੀ ਆ। ਸਾਡੇ ਵਿਚਕਾਰ ਛੋਟਾ ਵੀਰ ਕਿੰਦਾ ਵੀ ਪਹੁੰਚਿਆ। ਸਾਡੇ ਬਹੁਤ ਹੀ ਸਤਿਕਾਰਯੋਗ ਸ਼ਾਦੀ ਭਾਜੀ, ਜੋ ਕਿ 2 ਸਾਲ ਬਾਅਦ ਇਹ ਤਸਵੀਰਾਂ ਜਿਹੜੀਆਂ ਬਦਲੀਆਂ ਜਾਂਦੀਆਂ। ਸਾਡੇ ਵਿੱਚ ਸੋਨੂ ਸੰਦੀਪ ਬੱਗਾ, ਹਰਮੇਸ਼ ਵੈਰਦੀ ਜੀ ਤਸਵੀਰਾਂ ਬਦਲਣ ਦਾ ਜਿਹੜਾ ਕੰਮ ਉਹ ਨਿਰੰਤਰ ਕਰ ਰਹੇ ਆ। ਪਾਲੀ ਭਾਜੀ। ਸ਼ਹੀਦ ਊਧਮ ਸਿੰਘ ਜੀ ਦੀ ਤਸਵੀਰ, ਸ਼ਹੀਦ ਸੁਖਦੇਵ ਸਿੰਘ ਜੀ ਥਾਪਰ, ਵਿਸ਼ਵ ਹਰੀ ਰਾਜਗੁਰੂ ਜੀ ਦੀ ਤਸਵੀਰ, ਸ਼ਹੀਦ ਭਗਤ ਸਿੰਘ ਜੀ ਦੀ ਤਸਵੀਰ, BR Ambedkar ਜੀ ਦੀ ਤਸਵੀਰ, ਕਰਤਾਰ ਸਿੰਘ ਸਰਾਭਾ ਜੀ ਦੀ ਤਸਵੀਰ, ਸੁਭਾਸ਼ ਚੰਦਰ ਬੋਸ ਜੀ ਦੀ ਤਸਵੀਰ, ਚੰਦਰ ਸ਼ੇਖਰ ਆਜ਼ਾਦ ਦੀ ਤਸਵੀਰ, ਜੋ ਕਿ ਡਾਕਟਰ BR ਸ਼ਹੀਦ ਭਗਤ ਸਿੰਘ ਵੈਲਫੇਅਰ ਸੁਸਾਇਟੀ ਵੱਲੋਂ ਇਹ ਨਵੀਨੀਕਰਨ ਕੀਤਾ ਗਿਆ। ਡਾਕਟਰ APJ Abdul Kalam ਜੀ ਦੀ ਤਸਵੀਰ, ਜੋ ਕਿ ਇਹ ਡਾਕਟਰ BR Ambedkar ਸ਼ਹੀਦ ਭਗਤ ਸਿੰਘ ਵੈਲਫੇਅਰ ਸੁਸਾਇਟੀ ਦੇ ਨੁਮਾਇੰਦੇ ਤੇ ਗ੍ਰਾਮ ਪੰਚਾਇਤ ਦੁਸਾਂਝ ਕਲਾਂ ਵੱਲੋਂ ਅੱਜ ਦੁਬਾਰਾ ਇਹਨਾਂ ਨੂੰ ਨਵੀਆਂ ਨਵੀਨੀਕਰਨ ਕੀਤਾ ਗਿਆ।
ਤਸਵੀਰਾਂ ਜਿਹੜੀਆਂ ਇਹ 8 ਸਾਲ ਪਹਿਲਾਂ ਲਗਾਈਆਂ ਸੀਗੀਆਂ ਤੇ ਜੋ ਹੁਣ ਇਹ ਖਰਾਬ ਸੀਗੀ ਤੇ ਨਵੀਆਂ ਤਸਵੀਰਾਂ ਬਦਲੀਆਂ ਗਈਆਂ। ਤੁਸੀਂ ਦੇਖ ਰਹੇ ਹੋ ਤਸਵੀਰਾਂ ਦੇ ਵਿੱਚ ਸਾਡੇ ਡਾਕਟਰ BR Ambedkar ਸ਼ਹੀਦ ਭਗਤ ਸਿੰਘ ਵੈਲਫੇਅਰ ਸੁਸਾਇਟੀ ਦੇ ਨੁਮਾਇੰਦੇ, ਗ੍ਰਾਮ ਪੰਚਾਇਤ ਸਰਪੰਚ ਨਿਰਮਲ ਕੁਮਾਰ ਨਵੀ, ਮਾਨਯੋਗ ਚੌਧਰੀ ਮਨੋਹਰ ਲਾਲ ਜੀ, ਪੰਚ ਰਿਸ਼ਪਾਲ ਸਿੰਘ ਜੀ, ਔਰ ਸਾਡੇ ਬਹੁਤ ਹੀ ਸਤਿਕਾਰਯੋਗ ਜਸਵੀਰ ਪੰਚ ਜੀ, ਸਾਬਕਾ ਹਰਮੇਸ਼ ਬੈਦੀ ਜੀ, ਸ਼ਾਦੀ ਭਾਜੀ। ਸੋ ਲੈ ਚੱਲਦੇ ਤੁਹਾਨੂੰ ਸਰਪੰਚ ਸਾਹਿਬ ਦੇ ਕੋਲ।
ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਹਿਲਾਂ ਤਾਂ ਸਾਰੇ ਹੀ ਪਿੰਡ ਵਾਸੀਆਂ ਤੇ ਭਾਰਤ ਵਾਸੀਆਂ ਨੂੰ 26 ਜਨਵਰੀ ਦੀਆਂ ਲੱਖ ਲੱਖ ਵਧਾਈਆਂ, ਕਿਉਂਕਿ 26 ਜਨਵਰੀ 1950 ਨੂੰ ਭਾਰਤ ਦਾ ਸੰਵਿਧਾਨ ਲਾਗੂ ਹੋਇਆ ਸੀ। ਇਸ ਲਈ ਸਾਰੇ ਹੀ ਨਗਰ ਵਾਸੀ ਅਤੇ ਭਾਰਤ ਵਾਸੀਆਂ ਨੂੰ ਲੱਖ ਲੱਖ ਮੁਬਾਰਕਾਂ। ਤੇ 26 ਜਨਵਰੀ ਪਿਛਲੇ ਕੁਝ ਸਾਲਾਂ ਤੋਂ ਜਿਹੜੀਆਂ ਇੱਥੇ ਫਲੈਕਸਾਂ ਲਗਾਈਆਂ ਗਈਆਂ ਸੀ, ਉਹਨਾਂ ਦੀ ਕਾਫੀ ਹਾਲਤ ਖਰਾਬ ਹੋ ਚੁੱਕੀ ਸੀ। ਤੇ ਸ਼ਹੀਦ ਡਾਕਟਰ BR Ambedkar ਅਤੇ ਸ਼ਹੀਦ ਭਗਤ ਸਿੰਘ ਵੈਲਫੇਅਰ ਸੁਸਾਇਟੀ ਵੱਲੋਂ ਅੱਜ ਇਹ ਤਸਵੀਰਾਂ ਸਾਰੀਆਂ ਹੀ ਚੇਂਜ ਕਰਵਾਈਆਂ ਗਈਆਂ। ਅਸੀਂ ਇਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ ਕਰਦੇ ਹਾਂ।
ਜੈ ਭਾਰਤ ਸਾਹਿਬ ਫਤਿਹ। ਅੱਜ 26 ਜਨਵਰੀ ਦੇ ਦਿਹਾੜੇ ਤੇ ਸਾਰੀਆਂ ਸੰਗਤਾਂ ਨੂੰ ਤੇ ਦੇਸ਼ ਵਾਸੀਆਂ ਨੂੰ ਲੱਖ ਲੱਖ ਮੁਬਾਰਕਾਂ। ਇਹ 26 ਜਨਵਰੀ ਨੂੰ ਡਾਕਟਰ BR Ambedkar Sahib ji ਨੇ ਜੋ ਸੰਵਿਧਾਨ ਤਿਆਰ ਕੀਤਾ ਸੀ, ਉਹ 26 ਜਨਵਰੀ 1950 ਨੂੰ ਲਾਗੂ ਹੋਇਆ। ਇਸ ਵਿਸ਼ੇ ਤੇ ਸਾਰਿਆਂ ਦੇਸ਼ ਵਾਸੀਆਂ ਨੂੰ ਲੱਖ ਲੱਖ ਮੁਬਾਰਕਾਂ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਅੱਜ 26 ਜਨਵਰੀ ਹੈ। ਅੱਜ ਦੇ ਦਿਨ ਹੀ ਹਿੰਦੁਸਤਾਨ ਦਾ ਸੰਵਿਧਾਨ ਲਾਗੂ ਕੀਤਾ ਗਿਆ ਸੀਗਾ, ਜਿਸ ਦੀ ਖੁਸ਼ੀ ਦੇ ਵਿੱਚ ਸਾਡੇ ਪਿੰਡ ਦੇ ਵਿੱਚ ਇੱਥੇ ਪਹਿਲਾਂ ਵੀ ਸਟੈਚੂ, ਤਸਵੀਰਾਂ ਲੱਗੀਆਂ ਹੋਈਆਂ ਸੀ ਸ਼ਹੀਦਾਂ ਦੀਆਂ। ਦੁਬਾਰੇ ਅੱਜ ਉਹਨਾਂ ਨੂੰ ਕਈ ਸਾਲਾਂ ਬਾਅਦ ਚੇਂਜ ਕੀਤਾ ਗਿਆ ਹੈ। ਅਸੀਂ ਸਾਰਿਆਂ ਦਾ ਧੰਨਵਾਦ ਕਰਦੇ ਹਾਂ। ਸਾਰਿਆਂ ਨੂੰ 26 ਜਨਵਰੀ ਦੀਆਂ ਬਹੁਤ ਬਹੁਤ ਮੁਬਾਰਕਾਂ।